ਜੀ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਇਹਦੇ ਵਿੱਚ ਸੰਗਰੂਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਇਸ ਦੇ ਵਿੱਚ ਅਸੀਂ ਪਿਛਲੇ ਮਹੀਨੇ ਇੱਕ ਜੇਲ ਸਰਚ ਆਪਰੇਸ਼ਨ ਕੀਤਾ ਸੀ ਐਸਪੀ ਡੀ ਸੰਗਰੂਰ ਤੇ ਉਹਨਾਂ ਦੀ ਪੂਰੀ ਟੀਮ ਨੇ ਜਿਹਦੇ ਤਹਿਤ ਸਾਨੂੰ ਵੱਡੀ ਮਾਤਰਾ ਦੇ ਵਿੱਚ 9 ਮੋਬਾਈਲ ਫੋਨ ਅੰਦਰੋਂ ਬਰਾਮਦ ਹੋਏ 50 ਗ੍ਰਾਮ ਅਫੀਮ 4 ਚਾਰਜਰਸ 2 4 ਮੋਬਾਈਲ ਚਾਰਜਰਸ 2 ਹੈੱਡਫੋਨਸ ਅਤੇ 4 스마트 వాਚੇਸ ਜਦੋਂ ਅਸੀਂ ਇਹ ਸਾਰੀ ਬਰਾਮਦਗੀ ਦੇ ਬਾਅਦ ਐਫ ਆਈ ਆਰ ਨੰਬਰ 75 ਰਜਿਸਟਰ ਕੀਤੀ ਪੁਲਿਸ ਸਟੇਸ਼ਨ ਸਿਟੀ 1 ਸੰਗਰੂਰ ਦੇ ਵਿੱਚ ਜੇਰਤਾਰਾ ਸੈਕਸ਼ਨ 18 ਐਨ ਡੀ ਪੀ ਐਸ ਅਤੇ 52 ਏ ਪ੍ਰਿਜ਼ਨਜ਼ ਐਕਟ ਤੇ ਉਸ ਦੀ ਤਫ਼ਤੀਸ਼ ਵਿੱਚ ਇੰਨਾ ਜਿੰਨਾ ਕੋਲੋਂ ਬਰਾਮਦਗੀਆਂ ਹੋਈਆਂ ਸੀ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਪ੍ਰੋਡਕਸ਼ਨ ਵਾਰਡੈਂਟ ਤੇ ਲੈ ਕੇ ਆਏ ਇਸ ਚੀਜ਼ ਤੋਂ ਸਾਨੂੰ ਦੋ ਬੜੇ ਵੱਡੇ ਖੁਲਾਸੇ ਹੋਏ ਪਹਿਲਾ ਖੁਲਾਸਾ ਕਿ ਜੇਲ੍ਹ ਦੇ ਵਿੱਚ ਜਿਹੜਾ ਇਹ ਸਮਗਲਿੰਗ ਨੈਟਵਰਕ ਸੀਗਾ ਕਿ ਕਿਵੇਂ ਸਮਾਨ ਜੇਲ੍ਹ ਦੇ ਅੰਦਰ ਪਹੁੰਚ ਰਿਹਾ ਸੀ ਕਿ ਇੱਕ ਕਲਾਸ 4 ਔਰ EMPLOYE ਜਿਹੜਾ ਪ੍ਰਸ਼ਾਂਤ ਮਜ਼ਮੂਮਦਾਰ ਹੈ ਉਹ ਇਹ ਸਭ ਦਾ ਕਰਤਾ ਧਰਤਾ ਸੀ ਉਹਦੇ ਨਾਲ ਹੋਰ ਵੀ ਅੰਦਰ ਤਿੰਨ ਕੈਦੀ ਇਨਵੋਲਡ ਸੀਗੇ ਅਸੀਂ ਉਹਨਾਂ ਸਭ ਤੇ ਵੀ ਕਾਰਵਾਈ ਕੀਤੀ ਹੈ ਤੇ ਦੂਸਰੇ ਪਾਸੇ ਸਾਨੂੰ ਇਹ ਪਤਾ ਚੱਲਿਆ ਕਿ ਇੱਕ ਜਿਹੜਾ ਗੁਰਵਿੰਦਰ ਹੈ ਗੁਰਵਿੰਦਰ ਸਿੰਘ ਜੋ ਰਾਹੀਸ਼ੀਏ ਗੁਰਦਾਸਪੁਰ ਦਾ ਜੋ ਇਸ ਜੇਲ੍ਹ ਚ ਬੰਦਾ ਹੈ ਉਸ ਦਾ ਨੋਨ ਮਨਪ੍ਰੀਤ ਸਿੰਘ ਕੋਲ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਜਿਹੜਾ ਨਸ਼ਾ ਹੈ ਉਹ ਪ੍ਰੈਜ਼ੈਂਸੀ ਮੌਜੂਦ ਸੀ ਸਾਡੀ ਟੀਮ ਨੇ ਬੈਕਵਰਡ ਲਿੰਕੇਜ ਟ੍ਰੇਸ ਕਰਦੇ ਹੋਏ ਜਾ ਕੇ ਜਦੋਂ ਉੱਥੇ ਰੇਡ ਕੀਤੀ ਉਸ ਨੂੰ ਹਿਰਾਸਤ ਚ ਲਿਆ ਤੇ ਉਹਨਾਂ ਨੂੰ ਵੱਡੀ ਗਿਣਤੀ ਵੱਡੀ ਮਾਤਰਾ ਵਿੱਚ ਰਿਕਵਰ ਹੋਈ 4 ਕਿਲੋ ਹੈਰੋਇਨ ਇੱਕ ਗਲੌਕ ਪਿਸਟਲ 5.5 ਲੱਖ ਡਰਗ ਮਨੀ ਅਤੇ ਦੋ ਜ਼ਿੰਦਾ ਕਾਰਤੂਸ ਇਹ ਤਫ਼ਤੀਸ਼ ਸਾਡੀ ਹਲੇ ਹੋਰ ਜਾਰੀ ਹੈ ਅੱਗੇ ਤੇ ਅਸੀਂ ਇਸ ਦੇ ਵਿੱਚ ਜਿੰਨੇ ਵੀ ਹੋਰ ਵੀ ਫਾਰਵਰਡ ਬੈਕਵਰਡ ਲਿੰਕੇਜ ਹੈ ਉਹ ਸਾਰਿਆਂ ਦੇ ਉੱਤੇ ਗੋ ਨਾਲ ਵਰਕ ਕਰਾਂਗੇ ਸਰ ਸਾਢੇ 5 ਲੱਖ ਦੇ ਡਰਾਈਵ ਵਾਲੇ ਦੱਸ ਰਹੇ ਹੋ ਇਹ ਅੰਤਰੀ ਇਹੋਨੇ ਵੇਚ ਕੇ ਜਿਹੜੇ ਕਮਾਇਆ ਗਿਆ ਸੀ ਆ ਜੋ ਮਾਲ ਮੰਗਾਉਣ ਦੇ ਲਈ ਪੈਸੇ ਰੱਖੇ ਗਏ ਸੀ ਜਿਹੜਾ ਜੀ ਇਹ ਪੈਸਾ ਬਰਾਮਦ ਹੋਇਆ ਹੈਗਾ ਅੰਮ੍ਰਿਤਸਰ ਸ਼ਹਿਰ ਚੋਂ ਇਹ ਵੱਖਰਾ ਹੈਗਾ ਜੀ ਇਹ ਜੇਲ ਦੇ ਨਾਲ ਇਸ ਦਾ ਨਾਤਾ ਨਹੀਂ ਹੈ ਇਹ ਤਾਂ ਜਿਹੜਾ ਜੇਲ ਦੇ ਅੰਦਰ ਗੁਰਵਿੰਦਰ ਸਿੰਘ ਬੈਠਾ ਸੀ ਉਹ ਕਿਵੇਂ ਆਪਣਾ ਨੈਟਵਰਕ ਬਾਹਰ ਚਲਾ ਰਿਹਾ ਸੀਗਾ ਉਸ ਤੱਕ ਸਾਡਾ ਪੁਲਿਸ ਟੀਮ ਨੇ ਵਰਕ ਆਊਟ ਕਰਦੇ ਹੋਏ ਪਹੁੰਚੇ ਹੈ ਤੇ ਇਹ ਕਿਸ ਚੀਜ਼ ਵਾਸਤੇ ਵਰਤਿਆ ਜਾਂਦਾ ਸੀ ਕੀ ਇਹ ਹਵਾਲੇ ਦਾ ਪੈਸਾ ਸੀ ਇਸ ਦੇ ਬਾਰੇ ਵੀ ਅਸੀਂ ਸਾਰੀ ਹੁਣ ਤਫਤੀਸ਼ ਕਰਾਂਗੇ ਇਹ ਤਾਂ ਜੀ ਜਿਹੜਾ ਹੁਣ ਸਾਨੂੰ ਹਲੇ ਤੱਕ ਉਹ ਚੱਲਿਆ ਹੈਗਾ ਕਿ ਇਹਨਾਂ ਕੋਲ ਮੋਬਾਈਲ ਹੋਣ ਦੇ ਕਾਰਨ ਨੇ ਕੁਝ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਮਤਲਬ ਇਹ ਹੁਣ ਨਹੀਂ ਹੈ ਕਿ ਇਹ ਹੁਣੇ ਹਾਲ ਫਿਲਾਲ ਸ਼ੁਰੂ ਕੀਤਾ ਹੈ ਮਤਲਬ ਇਹ ਲੱਗਦਾ ਹੈ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਖੇਪ ਮੰਗਾਈ ਹੋਏਗੀ ਤੇ ਇਸ ਲਈ ਅਸੀਂ ਸਾਰੇ ਬੈਕਵਰਡ ਲਿੰਕੇਜਸ ਵਿੱਚ ਵੀ ਜਾਵਾਂਗੇ ਨਹੀਂ ਜੀ ਇਹ ਜਿਹੜੇ ਸਾਡੇ ਸੰਗਰੂਰ ਜੇਲ੍ਹ ਵਿੱਚੋਂ ਜਿਹੜੇ ਦੋਸ਼ੀ ਫੜੇ ਗਏ ਨੇ ਉਹਨਾਂ ਚੋਂ ਕੁਝ ਹਾਈ ਰਿਸਕ ਪ੍ਰिजनਰ ਜ਼ਰੂਰ ਨੇ ਬਟ ਹਲੇ ਕੋਈ ਅਹਜਾ ਐਂਗਲ ਸਾਹਮਣੇ ਨਹੀਂ ਆਇਆ ਜੀ ਇਹ ਪ੍ਰੈਸ ਨੋਟ ਵਿੱਚ ਜਿਵੇਂ ਤੁਹਾਨੂੰ ਦੱਸਿਆ ਹੈਗਾ ਉਸੇ 27 ਤਰੀਕ ਨੂੰ ਐਫ ਆਈ ਆਰ ਦਿੱਤੀ ਤੇ ਉਸਦੇ ਬਾਅਦ ਅਰੈਸਟ ਪਾਈ ਹੈ ਇਹ ਤਕਰੀਬਨ ਜੀ ਜਿਹੜਾ ਤਾਂ ਇਹ ਮਨਪ੍ਰੀਤ ਹੈਗਾ ਇਹ 24 ਸਾਲ ਦੇ ਲਗਭਗ ਇਹਦੀ ਉਮਰ ਹੈ ਤੇ ਜਿਹੜਾ ਗੁਰਵਿੰਦਰ ਹੈਗਾ ਇਸ ਦੀ ਲਗਭਗ 30 ਸਾਲ ਦੀ ਉਮਰ ਹੈ ਬਾਕੀ ਤੁਹਾਨੂੰ ਪ੍ਰੈਸ ਨੋਟ ਪਾ ਚੱਲ ਜਾਏਗਾ ਕਿ ਬਾਕੀ-ਬਾਕੀ ਜਿਨਨੇ ਅੱਠ ਦੋਸ਼ੀ ਪਲੱਸ ਹੋਰ ਦੋਸ਼ੀ ਵੀ ਜ਼ਮਜ਼ਦ ਹੋਇਆ ਉਹਨਾਂ ਦੀ ਕੀ ਕੀ ਹੈ ਡਿਟੇਲ ਨਹੀਂ ਜੀ ਇਹ ਅੰਮ੍ਰਿਤਸਰ ਤੋਂ ਹੋਈ ਹੈਗੀ ਜਿਹੜੀ ਬਰਾਮਦਗੀ ਹੈ ਜਿਹੜੀ 50 ਗ੍ਰਾਮ ਅਫੀਮ ਤੇ ਹੋਰ ਟੈਕਨੀਕਲ ਡਿਵਾਈਸਿਸ ਸਿਗੀਆਂ ਜੇਲ੍ਹ ਚ ਜੋ ਬਰਾਮਦ ਹੋਈਆਂ ਸੀ ਉਸ ਦੇ ਵਿੱਚ ਕਲਾਸ 4 ਏਮਪਲੋਈ ਦੀ ਸ਼ਮੂਲੀਅਤ ਸੀ ਜੀ ਇਸ ਦੀ ਕੀਮਤ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ ਸਰ ਜਿਹੜੀ ਹੈਰੋਨ ਦੀ ਗੱਲ ਕਰ ਰਹੇ ਆ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਸੀਗਾ ਉਹ ਕਿਸ ਤਰੀਕੇ ਨਾਲ ਮੈਕਸਿਸ ਚਲਾ ਰਿਹਾ ਸੀ ਪੰਜਾਬ ਵਿੱਚ ਚਲਾ ਰਿਹਾ ਸੀਗਾ ਜਾਂ ਦੂਜੀ ਸਟੇਟਾਂ ਨਾਲ ਕੰਟੈਕਟ ਸੀਗਾ ਜਾਂ ਜਿਹੜਾ ਉਹਦੇ ਕਹੇ ਤੇ ਫੜਿਆ ਗਿਆ ਜਾਂ ਉਹਰੇ ਵੀ ਉਹ ਸਪਲਾਈ ਨਹੀਂ ਪਹਿਲਾਂ ਵੀ ਕਦੇ ਮੰਗਵਾਇਆ ਉਸ ਜੀ ਜਿੰਨੀ ਹਲੇ ਤੱਕ ਦੀ ਮੋੜਲੀ ਤਫਤੀਸ਼ ਦੇ ਵਿੱਚ ਤਾਂ ਕੋਈ ਐਜਾ ਲਿੰਕੇਜ ਨਹੀਂ ਆਇਆ ਜਿਸ ਨਾਲ پتہ ਚੱਲਦਾ ਕਿ ਉਹ ਇਸ ਜੇਲ੍ਹ ਤੱਕ ਜਾਂ ਕੋਈ ਸਪਲਾਈ ਕਰ ਰਿਹਾ ਕਿਉਂਕਿ ਇਨਾ ਸਬਦੇ ਕੋਲੇ ਮੋਬਾਈਲ ਫੋਨ ਸੀ ਤੇ ਅਸੀਂ ਇਸਦੇ ਬਾਰੇ ਪੁੱਛਕਿਛ ਕੀਤੀ ਕਿ ਤੁਸੀਂ ਇਸ ਨੂੰ ਕਿਸ ਚੀਜ਼ ਵਾਸਤੇ ਵਰਤ ਰਹੇ ਸੀ ਤਾਂ ਸਾਨੂੰ ਪਿੱਛੇ ਦੀ ਬੈਕਵਰਡ ਲਿੰਕੇਜ ਬਾਰੇ پتہ ਚੱਲਿਆ ਇਹਨਾਂ ਦਾ ਟੈਕਨੀਕਲ ਐਨਾਲਿਸਿਸ ਵੀ ਕੀਤਾ ਜਾਏਗਾ ਤਾਂ ਕਿ ਹੋਰ ਵੀ ਇਹਨਾਂ ਦੇ ਕੋਲ ਕੀ ਡਿਟੇਲ ਸੀ ਉਸਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲ ਸਕਦੀ ਹੈ ਇਹ ਸਾਡੇ ਵਿੱਚ ਅੰਦਰ ਸਰ ਜਿਹੜਾ ਬੰਦਾ ਮਡੋਕਰ ਹੈ ਜਿਹੜਾ ਜੀ ਬੈਠਾ ਘੜਾ ਕਰਦਾ ਹੈ ਇਹਨਾਂ ਕੋਲ ਜੀ ਹੋਰ ਵੀ ਇਹਨਾਂ ਦੇ ਉੱਪਰ ਕਾਫੀ ਕੇਸਿਸ ਨੇ ਸਾਰੇ ਜਿੰਨੇ ਵੀ ਦੋਸ਼ੀ ਨੇ ਫੋਰਥ ਕਲਾਸ ਇੱਕ ਵਾਰ ਸੀ ਕੋਈ ਜਿਲ੍ਹਾ ਸਟਾਫ ਦਾ ਮੈਂਬਰ ਹੋਰ ਵੀ ਕੋਈ ਇਨਵੋਲਵ ਥੇ ਇੱਕ ਥੱਲੇ ਨਾਲ ਇਟਾ ਬੜਾ ਇੱਕ ਫੋਰਥ ਕਲਾਸ ਦਾ ਜਿਹੜਾ ਮੁਲਾਜ਼ਮ ਹੈ ਜੀ ਤੇ ਉਸ ਨਾਲ ਜਿਹੜੇ ਜੇਲ੍ਹ ਦੇ ਵਿੱਚ ਕੈਦੀ ਕੰਮ ਕਰਦੇ ਨੇ ਉਹ ਵੀ ਇਨਵੋਲਡ ਸੀ ਸਰ ਮਤਸਰ ਨੇ ਮੰਨੀ ਹੈ ਜਿਹੜਾ ਇਹਦੇ ਬਾਰੇ ਕੋਈ ਪੁਰਾਣਾ ਦਾ ਰੈਕਟਰਡ ਰਿਪੋਰਟ ਵੀ ਹੈ ਜੀ ਇਸ ਤੇ ਪਹਿਲਾਂ ਵੀ ਇੱਕ ਹੀਨਸ ਕ੍ਰਾਈਮ ਦਾ ਮੁਕੱਦਮਾ ਦਰਜ ਹੈਗਾ ਤੇ ਇਹ ਉਸ ਦੇ ਵਿੱਚ ਬੇਲ ਤੇ ਆਇਆ ਹੋਇਆ ਸੀ ਇਹ ਕੈਦੀ ਸੀ ਜੀ ਪਹਿਲਾਂ ਕਿਹੜੇ ਕੇਸ ਦੇ ਵਿੱਚ ਚੰਦ ਦੱਸੋ ਜੀ ਜੀ ਇਹ ਵੱਖ-ਵੱਖ ਕੈਟਾਗਰੀ ਦੇ ਕੇਸਿਸ ਵਿੱਚ ਸਾਰੇ ਅੰਦਰ ਬੰਦ ਨੇ ਕਿਸੇ ਤੇ ਕੋਈ ਹੀਨਸ ਕ੍ਰਾਈਮ ਦਾ ਵੀ ਹੈ ਤੇ ਕਿਸੇ ਤੇ ਕੋਈ ਵੱਖ-ਵੱਖ ਤਾਰਾਂ ਦੇ ਹੇਟਾਂ ਕੇਸ ਦਰਜ ਨੇ ਜਿਹੜੇ ਮੁਕੱਦਮੇ ਜੀ ਇਹਨਾਂ ਨੇ ਬਹੁਤ ਚਲਾਕੀ ਨਾਲ ਜਿਹੜੀ ਇਹਨਾਂ ਕੋਲੇ ਖੇਪ ਆਈ ਸੀਗੀ ਇਹਨੂੰ ਲੁਕਾਇਆ ਹੋਇਆ ਸੀਗਾ ਬੜੀ ਐਫਰਟ ਨਾਲ ਇਹ ਸਭ ਨੂੰ ਲੋਕੇਟ ਕੀਤਾ ਗਿਆ ਬੜੀ ਥੋਰੋਲੀ ਸਰਚ ਕੀਤੀ ਗਈ ਪਹਿਲਾਂ ਵੀ ਜਦੋਂ ਸਰਚ ਕੀਤੀ ਗਈ ਹੈ ਤਾਂ ਉਹ ਬਰਾਮਦ ਨਹੀਂ ਹੋ ਪਾਇਆ ਸੀ ਮਤਲਬ ਮੈਂ ਇਹ ਨਹੀਂ ਕਹਾਂਗਾ ਕਿ ਜੇਲ ਵਾਲਿਆਂ ਨੇ ਜਾਣਬੁੱਝ ਕੇ ਕੋਈ ਗਲਤੀ ਕੀਤੀ ਹੋਏ ਨਾ ਕੀਤੀ ਹੋਏ ਇਸ ਦੇ ਵਿੱਚ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤਾਂ ਅਸੀਂ ਇਹ ਬਰਾਮਦਗੀ ਕਰਵਾ ਸਕੇ ਜੀ ਹੁਣੇ ਤਾਂ ਇਹ ਜੇਲ੍ਹ ਤੋਂ ਹੀ ਥੋੜੀ ਦੇਰ ਪਹਿਲਾਂ ਹੀ ਬੇਲ ਤੇ ਆਇਆ ਹੈਗਾ ਤੇ ਹੁਣੇ ਹੈ ਜਿਹੜਾ ਇਹ ਕੋਈ ਕੰਮ ਨਹੀਂ ਅੰਡਰਟੇਕ ਕੀਤਾ ਕਰ ਰਿਹਾ ਸੀਗਾ ਸਰ ਜਿਹੜਾ ਪ੍ਰਸ਼ਾਸਨ ਮੁਜੂਮਦਾ ਹੈਗਾ ਸੰਗੂਹ ਦਾ ਦੱਸਿਆ ਜਾ ਰਿਹਾ ਹੈ ਕਿ ਸੰਗੂਹ ਤੋਂ ਵੀ ਕੋਈ ਮਦਦ ਬਾਹਰੋਂ ਮਿਲ ਰਹੀ ਸੀ ਹਾਂਜੀ ਬਿਲਕੁਲ ਇਸ ਦੇ ਵਿੱਚ ਜਿਹੜਾ ਇਹਨਾਂ ਨੂੰ ਮੋਬਾਈਲ ਖਰੀਦ ਕੇ ਦੇ ਰਹੇ ਸੀ ਕੋਈ ਇੱਕ ਦੋਸ਼ੀ ਦਾ ਹੀ ਫੈਮਿਲੀ ਮੈਂਬਰ ਸੀ ਜੋ ਇਹਨਾਂ ਨੂੰ ਸਮਾਨ ਲੈ ਆ ਕੇ ਦਿੰਦਾ ਸੀ ਜੋ ਇਹ ਅੰਦਰ ਤੇ ਰਹੇ ਸੀ ਬਿਲਕੁਲ ਜੀ ਕੀਤਾ ਵੀ ਗਿਆ ਤੇ ਹਿਰਾਸਤ ਵਿੱਚ ਦਿੱਤਾ ਜਾਏਗਾ ਕਿਉਂਕਿ ਕੋਈ ਲੇਡੀ ਦਾ ਰੋਲ ਸੀ ਇਸ ਲਈ ਉਹਨਾਂ ਦੇ ਬਾਰੇ ਡਿਟੇਲ ਨਹੀਂ ਅਸੀਂ ਦੱਸਾਂਗੇ ਵੀ ਰੰਗ ਕਰਕੇ ਜਿਹੜੇ ਵੱਡੇ ਤੇ ਬੰਦੇ ਜਿਹੜੇ ਮਦਰ ਮੱਛੀ ਉਹਨਾਂ ਦੇ ਖਾਸ ਪਏ ਗਏ ਆ ਜੀ ਬਿਲਕੁਲ ਇਹ ਇਸ ਚੀਜ਼ ਦਾ ਸਬੂਤ ਹੈ ਕਿ ਅਸੀਂ ਵੱਡੇ ਮਰਗਰ ਮੱਛਾਂ ਤੱਕ ਵੀ ਜਾ ਰਹੇ ਨੇ ਜਾ ਰਹੇ ਆ ਇਹ ਕੀ ਹੈਰੋਇਨ ਕਿੱਥੋਂ ਮੰਗਾ ਰਹੇ ਸੀ ਕੀ ਅੱਗੇ ਲਿੰਕ ਹੈ ਉਸ ਦੇ ਬਾਰੇ ਵੀ ਅਸੀਂ ਪੂਰੀ ਪ੍ਰੋਪਰਲੀ ਪੜਤਾਲ ਕਰਾਂਗੇ ਪਿਸਟਲ ਉਰੂ ਦਾ ਮੇਡ ਹੈ ਜਿੱਥੋਂ ਦਾ ਨਹੀਂ ਜੀ ਗਲੌਕ ਪਿਸਟਲ ਹੈਗਾ ਇਹ ਫੋਰਨ ਬੇਸਡ ਕੰਪਨੀ ਦਾ ਹੀ ਮੈਨੂਫੈਕਚਰਡ ਹੁੰਦਾ ਹੈ ਤੇ ਇਹ ਇਹ ਕਿੱਥੋਂ ਬਰਾਮਦ ਕੀਤਾ ਕਿਸ ਹਿਸਾਬ ਨਾਲ ਲੈਣ ਕੋਲ ਆਇਆ ਉਸ ਦੀ ਵੀ ਅਸੀਂ ਤਫਤੀਸ਼ ਹੁਣੇ ਕਰ ਰਹੇ ਹਾਂ ਸਹੀ ਜਾਣਕਾਰੀ ਮਿਲਦੀ ਹੈ ਕਿ ਜਿਹੜੀ ਹੈਰੋਇਨ ਕਿੱਥੇ ਵੰਡਿਆ ਜਾ ਰਿਹਾ ਹੈ ਜੀ ਮੋਡਲੀ ਤਫਤੀਸ਼ ਵਿੱਚ ਤਹੀ ਵਾਰ ਚਲਦਾ ਹੈਗਾ ਕਿ ਇਹਨਾਂ ਨੇ ਜਿਸ ਅੰਮ੍ਰਿਤਸਰ ਵਿੱਚ ਜਿੱਥੋਂ ਬਰਾਮਦ ਕੀ ਹੋਇਆ ਉੱਥੇ ਲੋਕਲ ਏਰੀਆ ਦੇ ਜਿਹੜੇ ਨੇੜੇ ਵਾਲੇ ਡਿਸਟ੍ਰਿਕਟਸ ਨੇ ਉੱਥੇ ਤੱਕ ਇਹਨਾਂ ਦਾ ਨੈਟਵਰਕ ਹੋਣਾ ਸੀ ਜਿਸ ਦੇ ਬਾਰੇ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ